ਜਲੰਧਰ ਦੇ ਸਾਬਕਾ ਕੈਬਨਿਟ ਮੰਤਰੀ ਮਹਿੰਦਰ ਸਿੰਘ ਦੇ ਬੇਟੇ ਦੀ ਹਾਦਸੇ ਵਿੱਚ ਮੌਤ ਮਾਮਲੇ ਨੂੰ ਲੈ ਕੇ ਲਗਾਤਾਰ ਪੁਲਿਸ ਨੇ ਇਸ ਮਾਮਲੇ 'ਚ ਕਾਰਵਾਈ ਤੇਜ਼ ਕਰ ਦਿੱਤੀ ਹੈ ਤੇ ਗੱਡੀ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪਤਾ ਲੱਗ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਭਿਆਨਕ ਹਾਦਸਾ ਹੋਇਆ ਹੈ। ਇਸ ਪੂਰੇ ਘਟਨਾ ਤੋਂ ਬਾਅਦ ਐਮਪੀ ਹੰਸਰਾਜ ਹੰਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਤੇ ਪਰਿਵਾਰ ਦੇ ਨਾਲ ਕਈ ਰਾਜਨੀਤਿਕ ਹਸਤੀਆਂ ਦੇ ਵੱਲੋਂ ਵੀ ਦੁੱਖ ਸਾਂਝਾ ਕੀਤਾ ਗਿਆ ਹੈ ਤੇ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਇਹ ਘਟਨਾ ਕਿਸ ਤਰ੍ਹਾਂ ਵਾਪਰੀ ਹੈ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ, ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਅ, ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ। ਗਲਤੀ ਹੁਣ ਸੀਸੀ ਕੈਮਰੇ ਲੱਗੇ, ਆ ਕੇ ਦੇਖਾਂਗੇ ਅਸੀਂ ਚੈੱਕ ਕਰਕੇ, ਜਿਹਦੇ ਤੇ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ। ਚਾਰ ਇੰਜਰਡ ਆਦਮੀ ਤੇ ਵੀ ਇੰਜਰਡ ਆ ਹੁਣ ਤੇ ਕੇਪੀ ਦੀ ਬੇਟੇ ਦੀ ਡੈਥ ਹੋ ਚੁੱਕੀ ਆ। ਠੀਕ ਹੈ ਜੀ। ਬਾਕੀ ਨਹੀਂ, ਉਹਨਾਂ ਚੋਂ ਇੰਜਰਡ ਨਹੀਂ ਹੋਇਆ ਕੋਈ ਵੀ, ਨਾ ਸਾਡੇ ਕੋਲ ਹਸਪੀਟਲ ਤੋਂ ਕੋਈ ਇਨਫੋਰਮੇਸ਼ਨ ਆਈ ਆ, ਨਾ ਹੁਣ ਆਈ ਆ। ਗੱਡੀ ਅਸੀਂ ਉਹ ਵੀ ਰਾਉਂਡ ਅਪ ਕਰ ਲਈ, ਐਸਐਚਓ ਮਾਡਲ ਟਾਊਨ। ਹਾਂ, ਲੋਕਲੀ ਆ, ਗੱਡੀਆਂ ਸਾਰੀਆਂ ਲੋਕਲੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ। ਗਲਤੀ ਦੇਖਦੇ, ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ, ਜਿਹਦੀ ਗਲਤੀ ਹੋਊਗੀ ਅਸੀਂ ਕਾਰਵਾਈ ਕਰਾਂਗੇ। ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹਸਪੀਟਲ ਦਾਖਲ ਆ, ਕੇਪੀਐਸ ਜਿਹੜੇ ਅਹ, ਅਹ, ਹੈਗੇ ਕਿ ਉਹਨਾਂ ਦਾ ਬੇਟਾ ਵੀ ਹਸਪਤਾਲ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਕੀ ਦੇਖਦਾ।
ਸਾਨੂੰ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਕਾਲ ਆਉਂਦੀ ਹੈ, ਤੇ ਉਹ ਰਿਚੀ ਦੇ ਫੋਨ ਤੋਂ ਹੀ ਆਉਂਦੀ ਆ। ਤੇ ਉਹ ਇੱਦਾਂ ਦਾ ਐਕਸੀਡੈਂਟ ਹੋ ਗਿਆ, ਗਲੋਬਲ ਹਸਪੀਟਲ ਲੈ ਕੇ ਗਏ ਨੇ। ਅਸੀਂ ਗਲੋਬਲ ਹਸਪੀਟਲ ਕਰਦੇ ਨੇ, ਉਹ ਕਹਿੰਦੇ ਮੈਨੂੰ ਗਾਂਹ ਰੈਫਰ ਕਰਤਾ, ਹੋਰ ਹਸਪੀਟਲ ਲੈ ਗਏ। ਉਹ ਜਦੋਂ ਉੱਥੇ ਲਗਾਏ ਤਾਂ ਉੱਥੇ ਜਾਂਦਿਆਂ ਨੂੰ ਮਤਲਬ ਡੈਥ ਹੋ ਚੁੱਕੀ ਸੀ ਉਹਨਾਂ ਦੀ। ਆਪਣੇ ਘਰੇਲੂ ਗੱਡੀ ਹੀ ਸੀ, ਆਪਣੀ ਫੋਰਚੂਨ ਗੱਡੀ ਤੇ ਸੀਗਾ ਤੇ ਕੋਈ ਐਡਾ ਉਹ ਹੈ ਨਹੀਂਗਾ ਵੀ ਬਹੁਤ ਫਾਸਟ ਸਪੀਡ ਆਪਾਂ ਹਾਈਵੇ ਤੇ ਜਾ ਰਹੇ ਜਾਂ ਕੁਛ ਆ। ਵੀਹ ਪੱਚੀ ਦੀ ਸਪੀਡ ਤੇ ਉਹ ਗੱਡੀਆਂ ਚੱਲਦੀਆਂ ਨੇ ਉੱਥੇ। ਤਾਂ ਮਤਲਬ ਇਹ ਤਾਂ ਆਪਣੇ ਘਰ ਨੂੰ ਹੀ ਆ ਰਹੇ ਸੀਗੇ, ਮਾਡਲ ਟਾਊਨ ਤੋਂ ਮਾਤਾ ਰਾਣੀ ਚੌਂਕ ਤੋਂ ਵਿੱਚ- ਵਿੱਚ ਗਲੀ ਘਰ ਨੂੰ ਨਿਕਲਦੀ ਆ, ਆਪਾਂ ਉਸ ਰੋਡ ਤੇ ਆ ਰਹੇ ਸੀ। ਉਹ ਗੀਤਾ ਮੰਦਰ ਸਾਈਡ ਨੂੰ ਗੱਡੀ ਆਉਂਦੀ ਆ, ਬੱਖੀ ਤੋਂ ਹਿੱਟ ਕਰਦੀ ਆ ਇਹਨਾਂ ਨੂੰ ਲੈਫਟ ਸਾਈਡ ਤੋਂ। ਉਹ ਉਹਦੇ ਹਿੱਟ ਹੋਣ ਨਾਲ ਥੋੜਾ ਇਹਨਾਂ ਦਾ ਬੈਲੈਂਸ ਵਿਗੜਦਾ ਆ ਤੇ ਉਹ ਫਰੰਟ ਤੋਂ ਆ ਰਹੀ ਗੱਡੀ ਗ੍ਰੈਂਡ ਵਿਟਾਰਾ, ਉਹ ਵਿੱਚ ਵੱਜਦੀ ਆ ਤੇ ਉਹ ਇੰਨੀ ਕੁ ਜ਼ੋਰ ਨਾਲ ਵੱਜਦੀ ਆ, ਬਲੂਨ ਖੁੱਲਦੇ ਆ। ਉਹ ਵੱਜ ਕੇ ਦੂਜੇ ਪਾਸੇ ਦੂਜੀ ਸਾਈਡ ਜਾ ਕੇ ਸ਼ਟਰ ਨਾਲ ਟਕਰਾ ਜਾਂਦੀ ਆ, ਇੱਕ ਦੋ ਗੱਡੀਆਂ ਨਾਲ ਹੋਰ ਵੀ ਟਕਰਾਉਂਦੀ ਆ।
ਮਤਲਬ ਕਿ ਜੇ ਕਈ ਰਿਚੀ ਦੀ ਸਪੀਡ ਸੀ ਜਾਂ ਕੁਛ, ਰਿਚੀ ਤਾਂ ਉੱਥੇ ਦੀ ਉੱਥੇ ਗੱਡੀ ਖੜੀ ਆ, ਕੁਛ ਉਹਨੂੰ ਮਤਲਬ ਇਹ ਨਹੀਂ ਹੈਗਾ ਵੀ ਬਹੁਤ ਕਿਸੇ ਨੂੰ ਧੱਕਾ ਮਾਰੀ ਆ, ਉਹ ਲੈ ਗਿਆ ਕਿਸੇ ਨੂੰ ਧੱਕਾ ਲਾ ਕੇ। ਚਾਰ ਗੱਡੀਆਂ ਮੌਕੇ ਤੇ, ਸੀਸੀਟੀਵੀ ਕੈਮਰੇ ਅਸੀਂ ਤਾਂ ਦੇਖੇ ਨਹੀਂ ਕਿਸੇ ਨੂੰ, ਹੁਣ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇਖੇਗਾ ਉਹ।
ਤੇ ਕਿਹੜੇ ਮੌਕੇ ਤੋਂ ਗੱਡੀ ਫਰਾਰ ਹੈ, ਕਿਆ ਉਹਨਾਂ ਦਾ ਪਤਾ ਲੱਗ ਗਿਆ?
ਹਾਂਜੀ, ਪਤ- ਦੱਸਦੇ ਸੀ ਐਸਐਚਓ ਸਾਹਿਬ ਵੀ ਕੋਈ ਆਪਣੇ ਜੀਟੀਬੀ ਨਗਰ ਤੋਂ ਆ ਗੱਡੀ, ਉਹ ਕਰੇਟਾ ਗੱਡੀ ਆ। ਪੁਲਿਸ ਦਾ ਰੁਪਈਆ ਤਾਂ ਨਾ ਮਾਤਰ ਹੀ, ਲੋਕਾਂ ਲੋਕ ਐਡਮਿਟ ਕਰਾਉਣ ਵਾਲੇ ਵੀ ਆਮ ਪਬਲਿਕ ਹੀ ਸੀਗੀ, ਕਿਉਂਕਿ ਐਸਐਚਓ ਸਾਹਿਬ ਤਾਂ ਸਾਢੇ ਦਸ ਦੀ ਘਟਨਾ ਆ ਤਾਂ ਢਾਈ ਵਜੇ ਆਏ ਨੇ ਉੱਥੇ ਘਰੇ, ਕਿਉਂਕਿ ਆਪਾਂ ਜੇ ਕਹੇ ਵਾਕਿੰਗ ਡਿਸਟੈਂਸ ਤੇ ਥਾਣਾ ਆ, ਅਸੀਂ ਕੋਈ ਦੂਰ ਵੀ ਨਹੀਂ ਬੈਠੇ।
ਅੱਛਾ ਜੀ।
ਉਹ ਢਾਈ ਵਜੇ ਆ ਕੇ ਉਹ ਕਹਿੰਦੇ ਜੀ ਬਿਆਨ ਦਿਓ। ਹੁਣ ਬਿਆਨ ਕੀ ਦਈਏ ਅਸੀਂ ਕਿਸੇ ਨੂੰ? ਕਿਹੜਾ ਅੰਦਰ ਕਰਾਉਣਾ, ਪਰਚਾ ਕਰਾਉਣਾ ਜਾਂ ਕੋਈ ਕੰਪਨਸੇਸ਼ਨ ਲੈਣੀ, ਸਾਡਾ ਤਾਂ ਬੱਚਾ ਜਾਂਦਾ ਲੱਗਿਆ। ਪਰ ਇੱਕ ਫੈਮਿਲੀ ਹੋਰ ਹੈ, ਭਰਾ ਕੋਈ ਐਡਮਿਟ ਹੈ, ਹਸਪੀਟਲ ਆ, ਉਹਨਾਂ ਦਾ ਉਹਨਾਂ ਨੂੰ ਹੀ ਇਨਸਾਫ ਮਿਲ ਸਕੇ। ਹਾਂ, ਨਹੀਂ, ਬਿਲਕੁਲ ਭੀੜ ਵੀ ਆ, ਪਰ ਰਿਚੀ ਦੀ ਸਪੀਡ ਹੀ ਹੈ ਨਹੀਂ ਇਹ, ਕਿਉਂਕਿ ਉਹਨੇ ਆਪਣੇ ਘਰ ਨੂੰ ਆਉਣਾ ਆ, ਨਾਲ ਹੀ ਗਲੀ ਲੱਗਦੀ ਆ, ਗਲੀਆਂ ਦੇ ਵਿੱਚ ਉਹਦੇ ਵਿੱਚ ਮਤਲਬ ਲਾ ਲਓ ਵੀ ਪੰਜਾਹ ਪੰਜਾਹ ਮੀਟਰ ਤੇ ਜਦੋਂ ਬਣੇ ਹੋਏ ਨੇ, ਸਪੀਡ ਬ੍ਰੇਕਰ ਬਣੇ ਹੋਏ ਨੇ, ਉੱਥੇ ਗੱਡੀ ਇੰਨੀ ਸਪੀਡ ਨਾਲ ਨਾ ਉਹਨੇ ਚਲਾਈ ਆ ਨਾ ਹੁੰਦੀ ਆ।